ਤੇ ਜੇ ਨਾ ਮੈਲ ਕੱਢੀ ਜਾਵੇ, ਕੱਪੜੇ ਨੂੰ ਖਤਮ ਕਰ ਦਿੰਦਾ। ਪਰ ਮੈਲ ਕੱਢਣ ਦਾ ਵੀ ਤਰੀਕਾ ਹੈ, ਸਾਧਨ ਬਣੇ ਨੇ, ਸਰਫ ਹੈ, ਸਾਬਣ ਹੈ, ਪਾਣੀ। ਤੇ ਜੇ ਫਿਰ ਮੈਲ ਟਾਈਮ ਨਾਲ ਕੱਢੀ ਜਾਵੇ, ਹਿਸਾਬ ਨਾਲ ਧੋਇਆ ਜਾਵੇ, ਕੱਪੜਾ ਵੀ ਠੀਕ ਰਹਿੰਦਾ ਤੇ ਟਾਈਮ ਵੀ ਘੱਟ ਲੱਗਦਾ, ਚੰਗਾ ਵੀ ਸਭ ਨੂੰ ਲੱਗਦਾ। ਸਾਫ਼ ਕੱਪੜਾ ਫਟਿਆ ਪੁਰਾਣਾ ਲੱਖ ਹੋਵੇ, ਪਰ ਸਫਾਈ ਹੁੰਦੀ ਹੈ, ਸਫਾਈ ਸਭ ਨੂੰ ਚੰਗੀ ਲੱਗਦੀ। ਇਸੇ ਤਰ੍ਹਾਂ ਆਤਮਾ ਦਾ ਜੋ ਕੱਪੜਾ ਹੈ, ਮਨ ਰੂਪੀ ਕੱਪੜਾ ਹੈ, ਜੇ ਮੈਲਾ ਹੋ ਜੇ ਤਾਂ ਫਿਰ ਸਭ ਨੂੰ ਮਾੜਾ ਲੱਗੂਗਾ। ਤੇ ਮੈਲ ਮੈਲ ਹੈ ਜਿਹੜੀ ਮਨ ਨੂੰ ਖਤਮ ਕਰ ਦੂਗੀ। ਇਹਦਾ ਵੀ ਧੋਣ ਦਾ ਤਰੀਕਾ ਹੈ, ਉਹ ਕੀ ਹੈ? ਗੁਰਬਾਣੀ ਤੇ ਸਿੱਖ ਕਰੀਐ ਮਤ ਪਾਪਾਂ ਕਾ ਸੰਗ, ਉਹ ਧੋਪੈ ਨਾਮ। ਉਹਨੂੰ ਧੋਣ ਵਾਸਤੇ, ਆਤਮਾ ਸਰੀਰ ਨੂੰ ਦੀ ਸਫਾਈ ਵਾਸਤੇ ਪਾਣੀ ਦੀ ਲੋੜ ਹੈ, ਮਨ ਦੀ ਸਫਾਈ ਵਾਸਤੇ ਗੁਰਬਾਣੀ ਦੀ ਲੋੜ ਹੈ। ਜੇ ਦੋ ਚੀਜ਼ਾਂ ਦਰੁਸਤ ਨੇ, ਸਵੇਰੇ ਜਦੋਂ ਬੰਦਾ ਇਸ਼ਨਾਨ ਕਰਦਾ ਹੈ, ਕਰ ਇਸ਼ਨਾਨ ਸਿਮਰ ਕਰੋ ਆਪਣਾ, ਮਨ ਤਨ ਭਏ ਪਵਿੱਤ। ਮਹਾਰਾਜ ਕਹਿੰਦੇ ਨੇ, ਸਵੇਰੇ ਉੱਠ ਕੇ ਜਦੋਂ ਪਰਮੇਸ਼ਰ ਦੇ ਨਾਮ ਦਾ ਜਪ ਕਰੇਗਾ, ਮਨ ਬਾਣੀ ਦੇ ਨਾਲ ਇਸ਼ਨਾਨ ਹੋ ਗਿਆ, ਨਾਮ ਦੇ ਨਾਲ ਇਸ਼ਨਾਨ ਹੋ ਗਿਆ, ਸਰੀਰ ਦਾ ਪਾਣੀ ਨਾਲ, ਤੇ ਦੋ ਚੀਜ਼ਾਂ ਤੰਦਰੁਸਤ ਨੇ, ਕੋਈ ਰੋਗ ਹੀ ਨਹੀਂ। ਤੇ ਜਦੋਂ ਆਪਾਂ ਇਹਦੀ ਮੈਲ ਕੱਢਾਂਗੇ ਨਹੀਂ, ਫਿਰ ਦੋ ਚੀਜ਼ਾਂ ਰੋਗੀ ਹੋ ਜਾਣਗੀਆਂ। ਜੇ ਮਨ ਮੈਲਾ ਹੋ ਗਿਆ, ਫਿਰ ਇਹ ਵੀ ਮੈਲਾ ਹੋ ਗਿਆ, ਇਹ ਵੀ ਮਾੜੇ ਕੰਮ ਕਰਨਗੇ। ਜੇ ਮਨ ਸਾਫ਼ ਹੈ ਤਾਂ ਤਨ ਵੀ ਸਾਫ਼ ਹੈ। ਕਿਉਂ ਫਿਰ ਜੇ ਮਨ ਸਾਫ਼ ਨਹੀਂ, ਚੰਗੇ ਕੰਮ ਕਰਨਗੇ, ਇਹ ਵੀ ਫਿਰ ਚੰਗੇ ਕੰਮ। ਆਪਦੀ ਕਿਰਤ ਕਰੂ, ਸੇਵਾ ਸਿਮਰਨ ਕਰੂ, ਆਸਨ ਦਾ ਆਸਰਾ ਕਰੂ, ਚੰਗੇ ਕੰਮ ਕਰੂ, ਜੇ ਮਨ ਸਾਫ਼ ਹੈ ਤੇ ਤਨ ਵੀ ਚੰਗੇ ਪਾਸੇ ਲੱਗੇਗਾ। ਜੇ ਮਨ ਮੈਲਾ ਤਾਂ ਇਹ ਵੀ ਮੈਲਾ ਹੋ ਜਾਊ, ਇਹ ਵੀ ਮਾੜੇ ਕੰਮ ਕਰਾਂਗੇ। ਇਹ ਬੀਜਦੇ ਆਪਾਂ, ਬੀਜਿਆ ਹਰ ਇੱਕ ਨੂੰ ਵੱਢਣਾ ਪੈਂਦਾ। ਕੋਈ ਵੀ ਅਜਿਹੇ ਜਿਹੀ ਜਿਹੀ ਕੋਈ ਫਸਲ ਬੀਜਦਾ, ਪਾਪ ਦੀ ਫਸਲ ਬੀਜਦਾ, ਉਹਨੂੰ ਦੁੱਖ ਫਲ ਲੱਗਦਾ, ਦੁੱਖ ਵੱਢਣਾ ਪੈਂਦਾ, ਦੁੱਖ ਭੋਗਣਾ ਪੈਂਦਾ। ਪੁੰਨ ਦੀ ਫਸਲ ਬੀਜਦਾ, ਉਹਦੇ ਫਲ ਸੁੱਖ ਲੱਗਦਾ, ਸੁੱਖ। ਵੀ ਫਸਲ ਜਿਹੀ ਇਹਨਾਂ ਨਾਲ ਹੀ ਬੀਜਦੀ ਹੈ। ਜੇ ਹੱਥਾਂ ਨਾਲ ਅਸੀਂ ਚੰਗੇ ਕੰਮ ਕਰਾਂਗੇ, ਸੇਵਾ, ਆਪਦੀ ਕਿਰਤ, ਭਲਾਈ ਵਾਸਤੇ, ਫਿਰ ਆਹ ਸੁੱਖ ਦੀ ਫਸਲ ਬੀਜਦੀ, ਪੁੰਨ ਦੀ, ਪੁੰਨ ਦਾ ਫਲ ਸੁੱਖ ਹੈ। ਜ਼ੁਬਾਨ ਦੇ ਨਾਲ ਅਸੀਂ ਚੰਗਾ ਬੋਲਾਂਗੇ, ਉਸ ਚੰਗੇ ਸ਼ਬਦ ਗੁਣ ਗਾਵਾਂਗੇ, ਮਿਠਾਸ ਨਿਮਰਤਾ ਦੇ ਬੋਲ ਬੋਲਾਂਗੇ, ਪੁੰਨ ਬੀਜ ਗਏ, ਪੁੰਨ ਦਾ ਫਲ ਸੁੱਖ ਹੈ। ਜੇ ਕੰਨਾਂ ਦੇ ਨਾਲ ਅਸੀਂ ਚੰਗਾ ਸੁਣਾਂਗੇ, ਚੰਗਾ ਸੁਣਨਾ ਤੇ ਇਹ ਜੇ ਪੁੰਨ ਬੀਜ ਗਏ ਸੁੱਖ ਹੈ। ਜੇ ਕੰਨਾਂ ਨਾਲ ਮਾੜਾ ਸੁਣਾਂਗੇ ਤਾਂ ਦੁੱਖ। ਨੇਤਰਾਂ ਨਾਲ ਜੇ ਚੰਗਾ ਦੇਖਾਂਗੇ ਤਾਂ ਪੁੰਨ ਬੀਜ ਗਿਆ, ਪਰਮੇਸ਼ਰ ਦਾ ਰੂਪ ਸਮਝਾਂਗੇ, ਮਹਾਰਾਜ ਰੂਪ ਦੇਖਾਂਗੇ ਤੇ ਸੁਖ ਬਣ ਜੂ। ਜੇ ਉਲਟ ਬੀਜਾਂਗੇ ਤਾਂ ਦੁੱਖ। ਵੀ ਇਹ ਬੀਜਦੇ ਆਪਾਂ, ਇਹ ਬੀਜਿਆ ਹੋਇਆ ਆਪਾਂ ਨੂੰ ਵੱਢਣਾ ਪੈਂਦਾ ਹੈ ਕਿ ਦੁੱਖ ਤੇ ਸੁੱਖ ਪਾਪ ਤੇ ਪੁੰਨ ਦਾ ਫਲ ਹੈ, ਇਹ ਕਿਸੇ ਦਾ ਦਿੱਤਾ ਨਹੀਂ ਹੁੰਦਾ। ਤੇ ਜਦੋਂ ਸੇਵਾ ਦਾ ਕੋਈ ਆਸਰਾ ਦਿੰਦਾ, ਉਹ ਪਾਪ ਘਟਣੇ ਸ਼ੁਰੂ ਹੋ ਜਾਂਦੇ, ਦੁੱਖ ਟੁੱਟਣੇ ਸ਼ੁਰੂ ਹੋ ਜਾਂਦੇ। ਜਦੋਂ ਕੋਈ ਮਾੜਾ ਆਸਰਾ ਦਿੰਦਾ ਹੈ, ਉਦੋਂ ਦੇ ਪੁੰਨ ਘਟਣੇ ਸ਼ੁਰੂ ਹੋ ਜਾਂਦੇ ਨੇ, ਦੁੱਖ ਲੱਗਣੇ ਸ਼ੁਰੂ, ਪਾਪ ਲੱਗਣੇ ਸ਼ੁਰੂ ਹੋ ਜਾਂਦੇ। ਪਾਪ ਦਾ ਫਲ ਦੁੱਖ ਹੈ, ਪੁੰਨ ਦਾ ਫਲ ਸੁੱਖ। ਤੇ ਤਾਂ ਕਰੋ ਚੰਗੇ ਕੰਮ ਕਰਿਆ ਕਰੋ, ਵਿੱਚ ਮਿਲ ਕੇ ਰਹੋ, ਚੰਗਾ ਸੰਗ ਕਰੋ, ਸੇਵਾ ਸਿਮਰਨ ਦਾ ਆਸਰਾ ਲਓ ਤੇ ਸਾਰਿਆਂ ਦੇ ਵਿੱਚ ਮਹਾਰਾਜ ਵਸਦਾ, ਪੀੜੀ ਤੋਂ ਲੈ ਕੇ ਬੱਚੇ ਤੱਕ ਸਭ ਵਿੱਚ ਪਰਮੇਸ਼ਰ ਵਸਦਾ ਹੈ। ਹਰ ਇੱਕ ਨੂੰ ਚੰਗਾ ਸਮਝੋ, ਹਰ ਇੱਕ ਦਾ ਸਤਿਕਾਰ ਕਰੋ, ਹਰ ਇੱਕ ਦਾ ਆਪਦੇ ਹਿਰਦੇ ਦੇ ਵਿੱਚ ਉਹ ਵਰਸਾ ਕਰੋ ਮੋਹ ਵਾਲਾ ਵੀ ਅਸੀਂ ਸਭ ਨੂੰ ਚੰਗੇ ਹਾਂ। ਇਹ ਆ ਸੁੱਖ ਹੈ। ਕੋਈ ਕੋਈ ਦੁੱਖ ਬਾਹਰ ਨਹੀਂ, ਕੋਈ ਦਵਾਈ ਬਾਹਰ ਨਹੀਂ। ਚੰਗੀ ਸੋਚ ਰੱਖਾਂਗੇ, ਦੁੱਖ ਟੁੱਟਣੇ ਸ਼ੁਰੂ ਹੋ ਗਏ। ਚੰਗੀ ਸੋਚ ਦੇ ਵਿੱਚ ਆਪਦੀ ਕਿਰਤ ਆ ਗਈ, ਸੇਵਾ ਸਿਮਰਨ ਆ ਗਿਆ, ਜ਼ਿੰਮੇਵਾਰੀਆਂ ਸਭ ਕੁਛ ਹੀ ਆ ਗਿਆ, ਦੁੱਖ ਟੁੱਟਣੇ ਸ਼ੁਰੂ ਹੋ ਗਏ। ਜਦੋਂ ਮਾੜੀ ਸੋਚ ਕਰਾਂਗੇ, ਨਸ਼ੇ ਪੱਤੇ, ਲੜਾਈਆਂ ਝਗੜੇ, ਵਿਕਾਰ, ਨਿੰਦਿਆ, ਈਰਖਾ, ਵਕੀਲੀ, ਜੋ ਵੀ ਕੁਛ ਕਰਾਂਗੇ ਉਹ ਦੁੱਖ ਦਾ ਉਹ ਤੋਂ ਆਪਾਂ ਨੇ ਬਚਣਾ। ਮਹਾਰਾਜ ਤੋਂ ਇਹੀ ਮੰਗਿਆ ਕਰੋ, ਮਹਾਰਾਜ ਸਾਡੇ 'ਤੇ ਕਿਰਪਾ ਕਰੋ, ਸਾਨੂੰ ਦੁੱਖ ਸਾਰੇ ਮਿਲ ਕੇ ਰਹੋ, ਕੰਮ ਧੰਦਾ ਕਰਦੇ ਨਾਮ ਜਪੋ। ਨਾਮ ਤਾਂ ਮਨ ਦੇ ਨਾਲ ਜਪਣਾ, ਨਾਲੇ ਤਾਂ ਸਾਡੇ ਕਾਰਜ 'ਤੇ ਹੱਥ, ਨਾਲੇ ਸਾਡੇ 'ਤੇ ਹੱਥ, ਨਾਲੇ ਮਹਾਰਾਜ, ਨਾਲੇ ਪਾਪ ਤੋਂ ਬਚੋ। ਇਹੀ ਮੰਗਿਆ ਕਰੋ, ਸਭ ਕਿਰਪਾ ਕਰੋ, ਸਾਨੂੰ ਸਵਾਤ ਬਖਸ਼ੋ, ਸਾਨੂੰ ਦੇ ਤੇ ਸ਼ਾਮ ਨੂੰ ਨਾਮ ਜਪਿਆ ਕਰੋ, ਪ੍ਰਸ਼ਾਦਾ ਪਾਣੀ ਛਕ ਕੇ ਵਾਹਿਗੁਰੂ ਦਾ ਜਾਪ ਕਰਿਆ ਕਰੋ। ਜਿਹੋ ਜਿਹਾ ਕੋਈ ਕਮਾਈ ਕਰਾਂਗੇ ਉਹਨੇ ਸਾਡੀ ਸਾਥ ਦੇਣੀ, ਜਿਹੋ ਜਿਹਾ ਕੋਈ ਕੰਮ ਕਰਾਂਗੇ ਉਹਨੇ ਉਹਦਾ ਫਲ ਤਾਂ ਦੇਣਾ ਹੀ ਹੈ। ਹੁਣ ਦੇਖ, ਕੋਈ ਛਾਂ ਵਾਲਾ ਪੇਡਾ ਲਾਉਂਦੇ ਆਪਾਂ, ਲਾਉਂਦੇ ਹਾਂ, ਉਹਨੇ ਆਪਾਂ ਨੂੰ ਇੱਕ ਦਿਨ ਛਾਂ ਦੇਣੀ ਹੈ, ਆਪਦੀ ਸੇਵਾ ਦਾ ਫਲ ਦੇਣਾ ਦੇਣਾ।
ਹਾਂਜੀ। ਠੀਕ।
ਕੋਈ ਫਲ ਵਾਲਾ ਪੇਡਾ ਲਾਉਂਦੇ ਹਾਂ, ਇੱਕ ਦਿਨ ਸਾਨੂੰ ਖਾਣ ਨੂੰ ਫਲ ਦੇਣੇ ਨੇ, ਆਪਦੀ ਸੇਵਾ ਦਾ ਫਲ ਦੇਣਾ ਦੇਣਾ।
ਹਾਂਜੀ।
ਉਹਨਾਂ ਮਕਾਨ ਹੈ ਬਣਿਆ ਤੇ ਬਣਿਆ ਔਖਾ ਔਖਾ ਬਣਿਆ, ਅੱਜ ਹੀ ਉਹਦਾ ਫਲ ਜਿਹੜਾ ਅਬ ਧੁੱਪ ਛਾਂ ਗਰਮੀ ਸਰਦੀ ਆਪਾਂ ਸਾਰੇ ਪਾਸੋਂ ਬਚਾਉਂਦਾ ਵੀਰੇ।
ਹਾਂਜੀ। ਹਾਂਜੀ।
ਇੱਕ ਗਊ ਪਸ਼ੂ ਆ, ਪਸ਼ੂ ਪਾਲਦੇ ਆਪਾਂ ਤੇ ਉਹ ਕਾਲੇ ਪਸ਼ੂ ਗਊਆਂ ਮੱਝਾਂ ਦੁੱਧ ਦਿੰਦੀਆਂ ਨੇ, ਪਸ਼ੂ ਦੁੱਧ ਉਹ ਕਰਦੇ ਨੇ, ਉਹ ਆਪਣੀ ਸੇਵਾ ਦਾ ਫਲ ਦਿੰਦੇ ਨੇ।
ਹਾਂਜੀ।
ਕੋਈ ਸਾਧਨ ਲੈਂਦੇ ਆ, ਆਪਣੇ ਕੰਮ ਕਰਦਾ, ਉਹ ਕੀਮਤ ਲੱਗੀ ਦਾ ਫਲ ਦਿੰਦਾ। ਇਹੋ ਜਿਹੀ ਕੋਈ ਚੀਜ਼ ਨਹੀਂ ਵੀ ਜੇ ਪਰਮੇਸ਼ਰ ਦੇ ਨਾਮ ਦਾ ਆਪਾਂ ਜਾਪ ਕਰਾਂਗੇ, ਸੇਵਾ ਸਾਨੂੰ ਐਂ ਦੱਸੋ ਮਹਾਰਾਜ ਦੀ ਸੇਵਾ ਕਿਵੇਂ ਵਾਲੀ ਵਗ ਜੂ, ਉਹ ਕਿਉਂ ਨਹੀਂ ਸਾਡੇ ਦੁੱਖ ਕੱਟੂਗੀ?
ਜਦੋਂ ਜੜ ਚੀਜ਼ਾਂ ਸਾਰੀਆਂ ਉਹਦਾ ਫਲ ਦਿੰਦੀਆਂ ਨੇ, ਆਪਦੇ ਸੇਵਾ ਦਾ, ਆਪਦੀ ਕੀਮਤ ਲੱਗੀ ਦਾ ਹੱਕ ਦਿੰਦੀਆਂ ਨੇ, ਤਾਂ ਮਹਾਰਾਜ ਦੀ ਸੇਵਾ ਕਿਵੇਂ ਆਲੀ ਵਗ ਜੂਗੀ? ਉਹ ਕਿਉਂ ਨਹੀਂ ਸਾਡੇ ਦੁੱਖ ਕੱਟੂਗਾ? ਤਾਂ ਭਾਈ ਦੁੱਖ ਕੱਟਣ ਦਾ ਇੱਕੇ ਤਰੀਕਾ ਸੇਵਾ। ਹੋਰ ਦੁਨੀਆ ਦੇ ਕੋਈ ਦੂਜੀ ਚੀਜ਼ ਨਹੀਂ। ਜਦੋਂ ਪਿੰਗਲਿਆਂ ਨੂੰ ਸਰੀਰ ਦੇ ਸਕਦਾ, ਮੁਰਦਿਆਂ ਨੂੰ ਜਾਨ ਦੇ ਸਕਦਾ ਹੈ, ਸਾਡਾ ਭਲਾ ਨਹੀਂ ਹੋਊਗਾ? ਰਾਖਸ਼ਾਂ ਨੂੰ ਦੇਵਤੇ ਬਣਾ ਸਕਦਾ ਹੈ, ਸਾਡਾ ਭਲਾ ਨਹੀਂ ਹੋਊਗਾ? ਜੇ ਰਾਹ ਤੁਰਾਂਗੇ ਬੇਟੇ ਫੇਰ ਹੀ ਕੁਛ ਮਿਲੂਗਾ, ਜੇ ਤੁਰੀ ਨਹੀਂ ਫਿਰ ਮਿਲੂਗਾ? ਰਾਹ ਤੁਰ ਕੇ ਜਿਹੜਾ ਕੋਈ ਦਿਹਾੜੀਦਾਰ ਦਿਹਾੜੀ ਕਰਦਾ ਹੈ, ਉਹ ਦਿਹਾੜੀ ਕਰਕੇ ਮੰਗਣ ਦੀ ਆਸ ਨਹੀਂ ਰੱਖਦਾ ਔਰ ਉਹਨੂੰ ਮਿਲੂਗਾ ਵੀ। ਜਿਹਨੇ ਕਰੀ ਨਹੀਂ ਮੰਗਣ ਦੀ ਕੀ ਆਸ ਰੱਖੂਗਾ? ਔਰ ਦੇਣਾ ਉਹਦੇ ਵਾਸਤੇ ਕੀ ਧਰਿਆ ਪਿਆ? ਜੇ ਆਪਾਂ ਭਲੇ ਪਾਸੇ ਤੁਰਾਂਗੇ ਤਾਂ ਮਰ ਕੇ ਬੇਨਤੀ ਕਰਦੇ ਚੰਗੇ ਲੱਗਦਾ, ਮਹਾਰਾਜ ਸਾਡਾ ਸੁਣਦੇ ਵੀ ਚੰਗੀ ਲੱਗਦਾ। ਕੋਈ ਵੀ ਹੈ, ਇੱਕ ਦਿਹਾੜੀਦਾਰ ਤੋਂ ਲੈ ਗਿਆ, ਉਹ ਮੰਗਦਾ ਵੀ ਚੰਗਾ ਲੱਗਦਾ। ਜੇ ਉਹਦਾ ਚੰਗਾ ਕਾਰ ਵਿਹਾਰ ਦਿਹਾੜੀ ਨੂੰ ਦੇਖ ਕੇ ਉਹਨੂੰ ਵੱਧ ਵੀ ਦਿੱਤੇ ਜਾਂਦੇ ਨੇ। ਤੇ ਮਹਾਰਾਜ ਸਾਡੇ ਕਿਉਂ ਨਹੀਂ ਭਲਾ ਕਰਨਗੇ? ਬਾਬਾ ਲਹਿਣਾ ਜੀ ਨੇ ਮਹਾਰਾਜ ਤੇ ਆਇਆ, ਦੁੱਖ ਨਹੀਂ ਕੱਟੇ ਕੱਲੇ ਸੇਵਾ ਨੇ, ਉਹਨੂੰ ਆਪਦਾ ਰੂਪ ਬਣਾਤਾ। ਦੂਸਰੇ ਗੁਰੂ ਨਾਨਕ ਬਣੇ ਗੁਰੂ ਅਮਰਦੇਵ ਮਾਨ। ਇਹੋ ਜਿਹਾ ਕੋਈ ਨਹੀਂ ਜੋ ਆਪਦੇ ਮਾਲਕ ਨੂੰ ਧਿਜਾਉਂਦਾ ਵੀ ਉਹਦਾ ਮਾਲਕ ਨੂੰ ਕੁਛ ਲੁਕੋ ਦੇ ਉੱਤੇ। ਗੱਲ ਤਾਂ ਧਿਜਾਉਣ ਦੀ ਆ, ਹੈਂ, ਧਿਜੂਗਾ ਤਾਂ ਹੀ ਜੇ ਸਭ ਕੁਛ ਉਹਦੇ ਕਹਿਣੇ ਚੁੱਕ ਕੇ ਕਰਾਂਗੇ ਆਪਾਂ।
ਹਾਂਜੀ।
ਸਾਡਾ ਕੁਛ ਵੀ ਨਹੀਂ। ਜੇ ਅਸੀਂ ਕਹਿੰਦੇ ਹਾਂ ਪਾਪ ਕੱਟਦੇ ਨੇ ਸੇਵਾ ਦੇ, ਸੇਵਾ ਦਾ ਅਸਰ ਲਓ ਤੇ ਮਹਾਰਾਜ ਕਿਰਪਾ ਕਰਨਗੇ। ਇਹੀ ਗੱਲ ਨਹੀਂ ਵੀ ਨਾ ਹੋਵੇ। ਜੇ ਰਾਹ ਤੁਰਾਂਗੇ ਤਾਂ ਇੱਕ ਦਿਨ ਆਪਾਂ ਨੂੰ ਉਹ ਚੀਜ਼ ਮਿਲੂਗੀ, ਕਹਿਣ ਤੇ ਪਹੁੰਚਾਂਗੇ। ਜੇ ਤੁਰੀ ਨਹੀਂ, ਛੇੜੀ ਨਹੀਂ ਛੇੜਿਆ, ਉਹ ਕਾਰਜ ਕਿੱਥੋਂ ਬਣੂਗਾ? ਹੂੰ? ਪਾਪ ਘਟਦੇ ਨੇ ਸੇਵਾ ਦੇ ਨਾਮ ਦੇ ਨਾਲ। ਜਿੰਨਾ ਚਿਰ ਇਹ ਘਟਦੀ ਨਹੀਂ, ਓਨਾ ਚਿਰ ਸਾਡਾ ਭਲਾ ਨਹੀਂ ਹੋਣਾ। ਠੀਕ ਆ, ਪ੍ਰਸ਼ਾਦ ਲੈ ਲਓ। ਸਤਿਨਾਮ ਵਾਹਿਗੁਰੂ ਸਤਿ।